ਸਤਿ ਸ਼੍ਰੀ ਅਕਾਲ ਜੀ। ਦਿਨ ਚੜ੍ਹ ਗਿਆ, ਟਾਈਮ ਇੱਥੇ ਸਵੇਰ ਦੇ 5:15 ਹੋਏ। ਕੰਪਨੀ ਦੇ ਬਾਹਰ ਹੀ ਖੜ੍ਹਿਆ। 8 ਵਜੇ ਕੰਪਨੀ ਓਪਨ ਹੋਣੀ ਤੇ ਹੁੰਦੇ ਆ ਹੁਣ ਰੈਡੀ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਚੰਗੀ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਵੇਰ ਨੂੰ ਉੱਠ ਕੇ ਪਹਿਲਾਂ ਆਪਣਾ ਕੰਮ ਗੱਡੀ ਚੈੱਕ ਕਰਨੀ। ਪੰਛੀਆਂ ਦੀ ਆਵਾਜ਼ਾਂ ਆਇਆ ਕਰਦੀਆਂ। ਵਰਕਆਊਟ ਕਰਦੇ ਆ। ਵਰਕਆਊਟ ਹੋ ਗਿਆ ਆਪਣਾ ਪੂਰਾ। ਸਵੇਰੇ ਸਵੇਰੇ ਜਿਹੜੀ ਆਕਸੀਜਨ ਹੈ ਛਕ ਲੈਣੀ ਨਾ, ਇਹਦੇ ਵਰਗੀ ਪੂਰੇ ਦਿਨ ਨਜ਼ਾਰੇ ਨਹੀਂ ਆ। ਪੱਕਾ ਆਪਣਾ ਜ਼ਿੰਦਗੀ ਦਾ ਇਹ ਪਾਰਟ ਬਣਾ ਲਓ। ਅੱਧਾ ਪੌਣਾ ਘੰਟਾ ਸਵੇਰੇ ਆਪਣੇ ਸਰੀਰ ਨੂੰ ਦਿਆ ਕਰੋ ਟਾਈਮ। ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਰੈਡੀ। ਦੁੱਧ ਨੂੰ ਲਾਤੀ ਪੱਤੀ ਤੇ ਨਾਲ ਖਾਵਾਂਗੇ ਬਿਸਕੁਟ। ਤੇ ਸੂਰਜ ਵੀ ਚੜ੍ਹ ਗਿਆ। ਇਹ ਕੰਪਨੀ ਦੇ ਬੈਕ ਸਾਈਡ ਆ, ਮੈਂ ਘੁੰਮ ਕੇ ਦੂਜੀ ਸਾਈਡ ਆਉਣਾ ਅੱਗੇ ਦੇ। ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਦਿਖਾਵਾਂਗੇ ਤੁਹਾਨੂੰ ਅਗਲਾ ਮਾਹੌਲ ਕਿੱਧਰ ਦਾ ਆਉਂਦਾ, ਲੋਡ ਦੇਖਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਬਹੁਤ ਤੁਹਾਡਾ। ਉਹ ਫਰਾਂਸ ਦੀ ਬਿੱਲੀ ਦੇਖੋ, ਘੁੰਮਿਆ ਕਰਦੀ ਆਈ, ਇੱਧਰ ਨੂੰ ਆਈ।
ਟਾਈਮ ਇੱਥੇ 7:45 ਹੋਏ। ਕੰਪਨੀ ਦੇ ਆ ਗਏ ਵਰਕਰ ਤੇ ਹੁਣ ਆਪਾਂ ਚੱਲੇ ਦੂਸਰੀ ਸਾਈਡ ਤੇ ਆਂਦੇ ਘੁੰਮ ਕੇ, ਖਾਲੀ ਕਰਕੇ ਫਿਰ ਦੇਖਦੇ ਆਂ ਲੋਡ ਕਿੱਧਰ ਦਾ ਆਉਂਦਾ। ਧੁੱਪ ਚੜ੍ਹੀ ਪੂਰੀ ਕੜਾਕੇ ਵਾਲੀ, ਆਪਾਂ ਤੁਰ ਪਏ ਹੁਣ ਦੂਸਰੀ ਸਾਈਡ ਨੂੰ ਆਂਦੇ ਘੁੰਮ ਕੇ। ਆਪਾਂ ਆ ਗਏ ਕੰਪਨੀ ਦੇ ਅੰਦਰ, ਖਾਲੀ ਕਰਕੇ ਫਿਰ ਦੇਖਦੇ ਆਂ ਅਗਲਾ ਮਾਹੌਲ। ਟਰੱਕ ਲਾਤਾ ਜੀ ਰੈਂਪ ਪਰ, 8:15 ਵਜੇ ਕਹਿੰਦੇ ਕਰਨਾ ਅਨਲੋਡ। ਟਰੱਕ ਹੋ ਗਿਆ ਆਪਣਾ ਖਾਲੀ ਤੇ ਹੁਣ ਦੇਖਦੇ ਆਂ ਕਿੱਧਰ ਦਾ ਲੋਡ ਆਂਦਾ। ਫਰੂਟ ਦਾ ਬੂਟਾ ਏ ਤੇ ਆਪਾਂ ਤੋੜ ਲਏ ਇਹਦੇ, ਕੰਪਨੀ 'ਚ ਲੱਗਿਆ ਵਾ, ਬੜਾ ਮਿੱਠਾ ਏ, ਸਵਾਦ ਏ, ਭਰਿਆ ਪਿਆ। ਗੱਡੀ ਆਪਣੀ ਹੋ ਗਈ ਖਾਲੀ, ਆਪਾਂ ਚੱਲੇ ਹੁਣ ਬਾਹਰ ਨੂੰ। ਉਹ ਸਾਹਮਣੇ ਵਾਲਾ ਬੂਟਾ ਵਾ ਤੇ ਡਿਸਪੈਚਰ ਵਾਲਾ ਮੈਸੇਜ ਨਹੀਂ ਆਇਆ, ਪਰ ਫਰੂਟ ਬਹੁਤ ਮਿੱਠਾ ਹੈ। ਨਾਂ ਨੂੰ ਆਪਾਂ ਨੂੰ ਪਤਾ ਨਹੀਂ ਕਿਆ ਹੈਗਾ ਇਹਦਾ। ਡਿਸਪੈਚਰ ਦਾ ਹੁਣ ਆਇਆ ਮੈਸੇਜ। ਟਾਈਮ ਇੱਥੇ 1:30 ਵੱਜ ਗਏ। ਲੋਡਿੰਗ ਮੇਰੀ ਕੱਲ੍ਹ ਨੂੰ ਹੋਣੀ, ਮੈਂ ਕੋਲ ਜਾ ਕੇ ਰੁਕ ਜਾਣਾ। ਤੇ ਸਵੀਡਨ ਦਾ ਲੋਡ ਹੈ ਇਹ। ਤੇ ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਦਿਖਾਵਾਂਗਾ ਤੁਹਾਨੂੰ ਮਾਹੌਲ।
At the light, turn right onto Boulevard JF Kennedy.
Main highway 'ਤੇ ਚੜ੍ਹ ਗਿਆ ਵਾ, 84 ਕਿਲੋਮੀਟਰ ਰਹਿ ਗਿਆ ਵਾ। ਲਾਗੇ ਜੇ ਜਗ੍ਹਾ ਰੁਕ ਜਾਣਾ, ਟਰੱਕ ਦਾ ਕੱਲ੍ਹ ਲੋਡ ਹੋਣਾ। ਦੇਖੋ ਦੋਸਤੋ ਵਿਊ, ਕਿਆ ਬਾਤਾਂ।
ਕਿਆ ਬਾਤਾਂ, ਕਿਆ ਬਾਤਾਂ! ਸਾਈਡ ਤੇ ਦੇਖ ਲਓ, ਸਾਰੇ ਪਾਸੇ ਦਿਖਾ ਦੇਣਾ ਤੁਹਾਨੂੰ। ਇੱਧਰ ਪਿੰਡ ਕਰਦਾ ਉਹ ਸਾਹਮਣੇ। ਯਾਰ, ਇਹ ਆਪਣੇ ਸਫ਼ਰ ਨੂੰ, ਮੰਜ਼ਿਲ ਨੂੰ ਦੇਖਦੇ ਹਾਂ ਹੁਣ ਪਾਰਕਿੰਗ ਮਿਲਦੀ ਹੈ ਨਹੀਂ ਉੱਧਰ। ਪਾਰਕਿੰਗਾਂ ਟੈਬਲੇਟ 'ਚ ਸ਼ੋਅ ਨਹੀਂ ਕਰਿਆ ਕਰਦੀਆਂ। ਬਾਕੀ ਦੇਖਦੇ ਉੱਧਰ ਹੀ ਹੈਗਾ ਮਾਹੌਲ। ਦੇਖਦੇ ਹਾਂ ਪਾਰਕਿੰਗ ਮਿਲਦੀ ਕਿ ਨਹੀਂ। ਪਿੰਡਾਂ ਪੁੰਡਾਂ 'ਚ ਘੁੰਮਿਆ ਕਰਦਾ ਉੱਦਾਂ ਮੈਂ। ਗੱਡੀਆਂ ਧੋਣੇ ਵਾਲਾ ਸਿਸਟਮ। ਕਿੰਨੇ ਪੁਰਾਣੇ ਪੁਰਾਣੇ ਘਰ ਆ। ਘਰਾਂ ਨੂੰ ਤੋੜਦੇ ਨਹੀਂ ਹੈਗੇ, ਉਹਦੀ ਰਿਪੇਅਰ ਕਰਦੇ ਆ। 13 ਕਿਲੋਮੀਟਰ ਰਹਿ ਗਿਆ, ਪਾਰਕਿੰਗ ਮੈਨੂੰ ਕੋਈ ਟੱਕਰੀ ਨਹੀਂ ਹੈਗੀ।
Keep right.
South African ਦਾ ਲੱਗਦਾ ਇੱਥੇ ਆ ਗਏ ਵੇ ਸਾਰੇ।
ਮੈਂ ਨਾ ਸਾਰੀ ਇੱਥੇ ਜਿਹੜਾ ਵੇਅਰ ਹਾਊਸ ਦੀ ਵੀਡੀਓ ਬਣਾਈ ਨਾ, ਇਹਦੀ ਮੈਂ ਸਾਰੀ ਆਵਾਜ਼ ਬੰਦ ਕਰਤੀ ਵੀ, ਤੇ ਸਾਊਂਡ ਬਹੁਤ ਹੁੰਦਾ ਤਾ। ਤੇ ਇਹ ਛੋਟੇ ਛੋਟੇ ਸਪਰਿੰਗ ਹੈ ਇਹ, ਬਿਲਕੁਲ ਜਮੇ ਛੋਟੇ ਛੋਟੇ, ਛੋਟੇ ਛੋਟੇ ਸਪਰਿੰਗ ਤੇ ਲੈ ਕੇ ਬੜੇ ਬੜੇ ਸਪਰਿੰਗ ਬਣਦੇ ਤੇ ਇੱਥੇ। ਹਰੇਕ ਸਾਈਜ਼ ਦੇ ਸਪਰਿੰਗ ਬਣਦੇ ਇੱਥੇ। ਤੇ ਮੈਂ ਜਿਹੜਾ ਰੋਲ ਜਿਹਾ ਹੁੰਦਾ ਨਾ, ਉਹ ਖਾਲੀ ਹੋ ਗਿਆ ਤੇ ਉਹ ਸਵੀਡਨ ਲੈ ਕੇ ਜਾਣੇ ਉਹ। ਅੱਗੇ ਆਉਣੀ ਹੈ ਜਾਂ ਵੀਡੀਓ 'ਚ ਉਹ ਰੋਲ ਜਿਹਾ ਲੱਗਦਾ। ਇਹ ਜਿਹੜੇ ਗੋਲ ਜਿਹੇ ਰੋਲ ਹੈ ਨਾ, ਇਹ 'ਚ ਤਾਰ ਹੈ ਲਪੇਟ ਹੋਈ ਵੀ, ਇਹਦੇ ਨਾਲ ਸਪਰਿੰਗ, ਹਰੇਕ ਸਾਈਜ਼ ਦੀ ਤਾਰ ਹੈ। ਇੱਦਾਂ ਸਪਰਿੰਗ ਬਣ ਬਣ ਕੇ ਡਿੱਗੀ ਜਾਂਦੇ ਥੱਲੇ। ਉਹ ਪਰਲੀ ਸਾਈਡ ਨੂੰ ਉਹ ਰੋਲ ਜਿਹਾ ਲਾਇਆ ਉਹਦਾ। ਇਹ ਸਾਰਾ ਕੰਪਿਊਟਰ ਸਿਸਟਮ ਹੈ। ਇੱਥੇ ਇੱਕ ਬੰਦੇ ਕੋਲ ਟੈਬਲੇਟ ਹੋਣੀ, ਉਹਦੇ ਹੱਥ 'ਚ ਸਾਰਾ ਕੰਟਰੋਲ। ਇਹ ਖਾਲੀ ਰੋਲ ਲੈ ਕੇ ਮੈਂ ਵਾਪਸ ਸਵੀਡਨ ਨੂੰ ਜਾਣਾ। ਕੰਪਿਊਟਰ ਸਿਸਟਮ ਹੈ ਸਾਰਾ ਹੀ। ਇੱਥੇ ਇੱਕ ਸਾਊਥ ਅਫਰੀਕਾ ਦਾ ਆਉਣਾ, ਉਹਦੇ ਹੱਥ 'ਚ ਟੈਬਲੇਟ ਹੋਣੀ ਤੇ ਉਹ ਸਾਰੇ ਇਹਨਾਂ ਨੂੰ ਕੰਟਰੋਲ ਕਰਦਾ ਉਹ। ਇਹ ਜਿਹੜਾ ਘੁੰਮਿਆ ਕਰਦਾ ਨਾ ਰੋਲ ਜਿਹਾ, ਇਹ ਖਾਲੀ ਹੋ ਗਏ ਨਾ ਜਿਹੜੇ, ਉਹ ਮੈਂ ਲੈ ਕੇ ਸਵੀਡਨ ਜਾਣਾ। ਤੇ ਇੱਧਰ ਰੋਲ ਜਿਹਾ ਲਾ ਦਿੰਦੇ, ਇਹ ਮਸ਼ੀਨ 'ਚ ਬਣ ਬਣ ਕੇ ਨਿਕਲੀ ਜਾਂਦੇ। ਹਰੇਕ ਤਰ੍ਹਾਂ ਦਾ ਸਪਰਿੰਗ ਹੈ। ਹਰੇਕ ਸਾਈਜ਼ ਦਾ ਸਪਰਿੰਗ ਬਣਦਾ ਹੈਗਾ। ਇਹ ਟੈਬਲੇਟ ਹੈ, ਇਹਦੇ ਨਾਲ ਸਾਰੀਆਂ ਮਸ਼ੀਨਾਂ ਕੰਟਰੋਲ, ਸਾਰਾ ਸਿਸਟਮ ਇਹ 'ਚ ਆ। ਕੰਪਿਊਟਰ ਲੱਗੇ ਹੋਏ ਹਰੇਕ ਮਸ਼ੀਨ ਨਾਲ।
ਆਪਾਂ ਲਾਤਾ ਟਰੱਕ, ਪਾਰਕਿੰਗ ਤਾਂ ਮਿਲੀ ਨਹੀਂ ਆ, ਮੈਂ ਹਾਈਵੇ ਦੇ ਉੱਪਰ ਹੀ ਸਾਈਡ ਨੂੰ ਕਰਕੇ ਲਾਤੀ ਗੱਡੀ। ਤੇ ਇਹ ਬਲੌਗ ਦੀ ਇੱਥੇ ਸਮਾਪਤੀ ਆ। ਤੇ ਅੱਜ ਵੀਡੀਓ ਮੈਂ ਜਿੱਥੇ ਲੋਡ ਕੀਤਾ ਤਾ ਨਾ, ਸਪਰਿੰਗ ਜੇ ਬਣਦੇ ਤੇ, ਉਹਦੀ ਬਣਾਈ ਵੀ ਜ਼ਿਆਦਾ ਬਣ ਗਈ ਤੇ ਉਹ 'ਚ ਆਵਾਜ਼ ਨਹੀਂ ਆਣੀ, ਬਹੁਤ ਦਾ ਸਾਊਂਡ ਹੁੰਦਾ ਤਾ, ਆਵਾਜ਼ ਬੰਦ ਕਰ ਦੇਣੀ। ਤੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।